ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਆਫਰ ਦੇ ਵਿੱਚ ਸੂਟ ਲੈ ਕੇ ਆਏ ਹਾਂ। ਜਿਵੇਂ ਪਿਛਲੇ ਸੰਡੇ ਪਾਏ ਸੀਗੇ ਮੈਂ ਸੂਟ, ਸਿੰਗਲ ਸਿੰਗਲ ਸੂਟ ਸਾਡੇ ਕੋਲ ਰਹਿ ਜਾਂਦੇ ਆ, ਤਾਂ ਕਾਫੀ ਜ਼ਿਆਦਾ ਲੈਸ ਤੇ ਕੱਢੇ ਸੀ, ਇੱਕ ਤਰ੍ਹਾਂ ਦੇ ਪੰਜਾਹ ਪਰਸੈਂਟ ਆਫ ਤੇ ਹੀ ਕੱਢੇ ਸੀਗੇ ਸੂਟ। ਤੇ ਉਵੇਂ ਹੀ ਆਪਾਂ ਸਿੰਗਲ ਸਿੰਗਲ ਸੂਟ, ਜਿਵੇਂ ਸ਼ਾਪ ਤੇ ਸਾਡੇ ਕੋਲ ਕਈ ਵਾਰ ਕਿਸੇ ਨੇ ਬੁਕਿੰਗ ਕਰਾਈ ਵੀ ਹੁੰਦੀ ਹੈ ਜਾਂ ਬਿਲਕੁਲ ਸਿੰਗਲ ਕਲਰ ਰਹਿ ਜਾਂਦਾ, ਕਾਫੀ ਟਾਈਮ ਹੋ ਜਾਂਦਾ ਸੂਟ ਨੂੰ ਪਏ ਨੂੰ, ਹਨਾ। ਤੇ ਸੂਟ ਬਹੁਤ ਵਧੀਆ ਹੈ ਤੇ ਅੱਜ ਵੀ ਤੁਹਾਨੂੰ ਆਫ ਦੇ ਵਿੱਚ ਦਵਾਂਗੇ ਸੂਟ। ਸਿੰਗਲ ਸਿੰਗਲ ਸੂਟ ਹੋਣਗੇ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਨੌ ਸਵਾ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਵੀ ਸੂਟ ਪਰਚੇਜ਼ ਕਰਨਾ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਦੇਖ ਕੇ, ਤਸੱਲੀ ਕਰਕੇ ਵੀ ਸੂਟ ਲੈ ਸਕਦੇ ਹੋ। ਤੇ ਸਵੇਰੇ ਜਿਵੇਂ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਖੁੱਲੀ ਹੁੰਦੀ ਹੈ ਜੀ, ਮੰਡੇ ਟੂ ਸੈਟਰਡੇ। ਸੰਡੇ ਸਾਡਾ ਕਲੋਜ਼ ਹੁੰਦਾ ਜੀ। ਇਸ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਤੁਸੀਂ ਆ ਕੇ ਸ਼ਾਪ ਤੇ ਸੂਟ ਪਰਚੇਜ਼ ਕਰ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ। ਤੇ ਕੋਰੀਅਰ ਚਾਰਜਿਸ ਮੈਂ ਹਰ ਰੋਜ਼ ਦੱਸਦੀ ਹੁੰਨੀ ਆ ਵੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਵਿੱਚ ਇਨਕਲੂਡ ਨਹੀਂ ਹੁੰਦੇ, ਉਹ ਅਲੱਗ ਤੋਂ ਹੁੰਦੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਉਸੇ ਟਾਈਮ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ, ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਾਫੀ ਕਲਰ ਦੇ ਵਿੱਚ ਸੂਟ ਹੈ ਜੀ, ਬਰਾਊਨ ਕਲਰ ਦੇ ਵਿੱਚ, ਚੰਦੇਰੀ ਦੇ ਵਿੱਚ ਸੂਟ ਹੈ, ਬਿਲਕੁਲ ਸੌਫਟ ਦੇ ਵਿੱਚ। ਬਹੁਤ ਪਿਆਰਾ ਹੈਂਡ ਵਰਕ ਨੈਕ ਤੇ ਹੋਇਆ, ਨੈਕ ਤੇ ਹੈਂਡ ਵਰਕ ਹੈ, ਬੜੀ ਪਿਆਰੀ ਪ੍ਰਿੰਟਿੰਗ, ਬਿਲਕੁਲ ਸੌਫਟ ਦੇ ਵਿੱਚ। ਗਰਮੀ ਸਰਦੀ ਦੋਨੋਂ ਮੌਸਮ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਵੀਅਰ ਕਰ ਸਕਦੇ ਹੋ। ਨਾਲ ਹੈਗੀ ਹੈ ਪਲੇਨ ਬਾਟਮ ਤੇ ਨਾਲ ਹੈਗਾ ਬਹੁਤ ਪਿਆਰਾ ਵਰਕ ਵਾਲਾ ਦੁਪੱਟਾ, ਪੂਰਾ ਢਾਈ ਮੀਟਰ ਦਾ ਖੁੱਲੇ ਅਰਜ ਦੇ ਵਿੱਚ ਦੁਪੱਟਾ। ਇਹ ਲੁੱਕ ਆ ਜਾਣੀ ਹੈ ਜੀ, ਦੇਖੋ, ਬਹੁਤ ਸੋਹਣਾ ਵਰਕ ਹੈ। ਇਹ ਸਿੰਗਲ ਹੀ ਸੂਟ ਆਪਣੇ ਕੋਲ। ਇਹ ਇੱਕ ਹਜ਼ਾਰ ਪ੍ਰਾਈਸ ਹੈ ਜੀ ਅੱਜ ਦਾ ਇਹ ਵਾਲੇ ਸੂਟ ਦਾ। ਇੱਕ ਹਜ਼ਾਰ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ, ਕਿਉਂਕਿ ਦੋ ਹਜ਼ਾਰ ਇਹਦਾ ਸਾਢੇ ਉੱਨੀ ਸੌ ਪ੍ਰਾਈਸ ਸੀਗਾ, ਟੈਗ ਇਵੇਂ ਲੱਗਿਆ ਤੁਹਾਡੇ ਕੋਲ ਜਾਣਾ। ਉੱਨੀ ਸੌ ਪੰਜਾਹ ਪ੍ਰਾਈਸ ਸੀਗਾ, ਪਰ ਅੱਜ ਤੁਹਾਨੂੰ ਇੱਕ ਹਜ਼ਾਰ ਦੇ ਵਿੱਚ, ਇੱਕ ਹਜ਼ਾਰ ਦੇ ਵਿੱਚ ਇਹ ਸੂਟ ਮਿਲ ਜਾਣਾ, ਕਿਉਂਕਿ ਕਲਰ ਆਪਸ਼ਨ ਨਹੀਂ ਹੈਗੀ ਇਹਦੇ ਵਿੱਚ। ਨੈਕਸਟ ਸੂਟ ਦਿਖਾਉਂਦੇ ਆ। ਇਹ ਗ੍ਰੀਨ ਕਲਰ ਦੇ ਵਿੱਚ ਹੈ ਜੀ, ਅਲੱਗ ਪ੍ਰਿੰਟਿੰਗ ਹੈ।
ਸਾਰਾ ਹੈਂਡ ਵਰਕ ਨੈਕ ਤੇ ਹੋਇਆ, ਬੜਾ ਸੋਹਣਾ ਰੈੱਡ ਥ੍ਰੈਡ ਦੇ ਨਾਲ ਤੇ ਨਾਲ ਪੀਕੌਕ ਥ੍ਰੈਡ ਦੇ ਨਾਲ, ਬਹੁਤ ਸੋਹਣਾ ਮੋਰ ਪੰਖੀ ਕਲਰ ਹੈ। ਪਲੇਨ ਬਾਟਮ ਨਾਲ ਬੜਾ ਹੀ ਪਿਆਰਾ ਡਿਜ਼ਾਈਨਰ ਦੁਪੱਟਾ, ਸਾਰੇ ਤੇ ਵਰਕ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਬਹੁਤ ਪਿਆਰਾ ਸੂਟ ਇੱਕ ਹਜ਼ਾਰ ਪ੍ਰਾਈਸ ਦੇ ਨਾਲ, ਇੱਕ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ। ਨੈਕਸਟ ਸੂਟ ਦਿਖਾਉਂਦੇ ਆ। ਬੜਾ ਪਿਆਰਾ ਬਨਾਰਸੀ ਸੂਟ ਹੈ ਜੀ ਸਿਲਕ ਦੇ ਵਿੱਚ, ਤਿੰਨ ਮੀਟਰ ਦੀ ਸ਼ਰਟ ਹੈ, ਕਾਫੀ ਕਲਰ, ਬੜਾ ਪਿਆਰਾ ਡਾਰਕ ਜਿਹੜਾ ਚਾਰਕੋਲ ਸ਼ੇਡ ਹੁੰਦਾ ਉਹ ਵਾਲਾ ਕਲਰ ਹੈ। ਇਹ ਦੇਖੋ, ਬਹੁਤ ਪਿਆਰਾ ਸਾਰਾ। ਇਹ ਫਰੰਟ ਆ ਗਿਆ ਸ਼ਰਟ ਦਾ, ਇਹ ਬੈਕ ਪੱਲਾ ਆ ਗਿਆ, ਸੇਮ ਪ੍ਰਿੰਟ ਬੈਕ ਤੇ ਹੈ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਜੀ, ਅਲੱਗ ਤੋਂ ਇਹਦੀਆਂ ਬਾਜੂ ਦਿੱਤੀਆਂ ਹੋਈਆਂ। ਇਹ ਦੇਖੋ, ਤਾਂ ਹੀ ਮੈਂ ਕਿਹਾ ਨਾ ਤਿੰਨ ਮੀਟਰ ਦੀ ਸ਼ਰਟ ਹੈ, ਕਿਉਂਕਿ ਕੋਈ ਬਾਜੂ 'ਚ ਜੋੜ ਨਹੀਂ ਆਉਣਾ ਹੈਗਾ। ਇਹ ਬਾਰਡਰ ਅੱਗੇ ਆ ਜਾਣਾ ਜੀ ਬਾਜੂ ਤੇ। ਇਹ ਬਿਲਕੁਲ ਸਿੰਗਲ ਸਿੰਗਲ ਸੂਟ ਆਪਣੇ ਕੋਲ ਤੇ ਨਾਲ ਸਿਲਕ ਦੀ ਉਹ ਬਾਟਮ ਹੈ ਜੀ ਤਿੰਨ ਮੀਟਰ ਦੀ ਤੇ ਨਾਲ ਹੈਗਾ ਨਾਲ ਦੁਪੱਟਾ ਬਹੁਤ ਪਿਆਰਾ ਬਨਾਰਸੀ, ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੋ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਦੋ ਹਜ਼ਾਰ ਦੇ ਵਿੱਚ ਅੱਜ ਤੁਹਾਨੂੰ ਸੂਟ ਮਿਲ ਰਿਹਾ ਇਹ ਸਿਲਕ ਬਾਟਮ ਦੇ ਨਾਲ, ਸਿਲਕ ਦੇ ਵਿੱਚ ਸੂਟ ਹੈ ਜੀ। ਇਹ ਨਹੀਂ ਹੈਗਾ ਵੀ ਗੰਦੀ ਜਿਹੀ ਸਿਲਕ ਹੈ ਕੋਈ, ਬਹੁਤ ਫਾਈਨ ਕੁਆਲਿਟੀ ਦੀ ਸਿਲਕ ਹੈ। ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਵੀ ਹੋਈ ਵੀ ਹੈ। ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਤੁਸੀਂ ਲੈ ਸਕਦੇ ਹੋ। ਇਹ ਵੀ ਸਿੰਗਲ ਸੂਟ ਹੈ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਪਰਪਲ ਕਲਰ ਦੇ ਵਿੱਚ ਹੈ ਜੀ, ਬਹੁਤ ਸੋਹਣਾ। ਘੇਰੇ ਤੇ ਦੇਖ ਸਕਦੇ ਹੋ ਸਾਰਾ ਮਿਰਰ ਵਰਕ ਹੋਇਆ। ਇਹ ਸਾਈਡ ਤੇ ਸਲੀਵਸ ਦਿੱਤੀਆਂ ਹੋਈਆਂ, ਅਲੱਗ ਤੋਂ ਖੁੱਲਾ ਕੱਪੜਾ। ਸਿਲਕ ਦੀ ਬਾਟਮ ਹੈ ਜੀ ਨਾਲ, ਔਰਗੈਂਜ਼ਾ ਦਾ ਦੁਪੱਟਾ, ਔਰਗੈਂਜ਼ਾ ਦੁਪੱਟਾ, ਸਾਰਾ ਇਹ ਵਰਕ ਹੋਇਆ ਦੁਪੱਟੇ ਤੇ ਵੀ, ਕੱਟ ਵਰਕ ਵਿੱਚ ਬੂਟੀ ਹੈ। ਇਹ ਲੁੱਕ ਆ ਜਾਣੀ ਜੀ ਸਿਲਕ ਬਾਟਮ ਦੇ ਨਾਲ, ਬਹੁਤ ਪਿਆਰਾ ਸੂਟ। ਦੋ ਹਜ਼ਾਰ ਪ੍ਰਾਈਸ ਹੈ ਜੀ ਇਹਦਾ ਵੀ। ਅੱਜ ਦਾ ਇਹ ਵੀ ਸਿੰਗਲ ਸੂਟ ਹੈ। ਦੋ ਹਜ਼ਾਰ ਪ੍ਰਾਈਸ ਦੇ ਨਾਲ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਨੈਕਸਟ ਆ ਗਿਆ ਪਿਓਰ ਮਸਲੀਨ ਦਾ ਸੂਟ, ਜੈ ਵਿਜੇ ਬ੍ਰਾਂਡ ਦਾ ਸੂਟ ਹੈ ਜੀ, ਪਿਓਰ ਮਸਲੀਨ ਦਾ।
ਨੈਕ ਤੇ ਸਾਰਾ ਵਰਕ ਹੈ, ਘੇਰੇ ਤੇ ਵੀ ਵਰਕ ਹੈ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਇਹ ਬਾਜੂ ਹੈ ਜੀ, ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਵੀ ਤਿੰਨ ਮੀਟਰ ਦਾ ਫੈਬਰਿਕ ਹੈ ਤੇ ਬਾਜੂ ਤੇ ਵੀ ਅੱਗੇ ਵਰਕ ਹੈ। ਪਿਓਰ ਮਸਲੀਨ ਦਾ ਸ਼ਿਮਰ ਦੇ ਵਿੱਚ ਸੂਟ ਤੇ ਪਿਓਰ ਮਸਲੀਨ ਦੀ ਉਹ ਬਾਟਮ ਹੈ ਜੀ ਨਾਲ। ਇਹ ਬਾਟਮ ਆ ਜਾਣੀ, ਬਾਟਮ ਤੇ ਲੇਸਿਸ ਦੀ ਡਿਜ਼ਾਈਨਿੰਗ ਹੋਈ ਹੈ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਨਾਲ। ਜੈ ਵਿਜੇ ਬ੍ਰਾਂਡ ਦਾ ਸੂਟ ਹੈ ਜੀ ਇਹ। ਇਹ ਆ ਗਿਆ ਇਸ ਦੇ ਨਾਲ ਦੁਪੱਟਾ, ਬਹੁਤ ਪਿਆਰਾ ਮਲਟੀ ਕਲਰ ਦੇ ਵਿੱਚ। ਇਹ ਲੁੱਕ ਆ ਜਾਣੀ ਸੂਟ ਦੀ। ਇਹ ਵੀ ਸਿੰਗਲ ਹੈ ਜੀ ਸੂਟ, ਕੋਈ ਕਲਰ ਆਪਸ਼ਨ ਨਹੀਂ ਹੈਗੀ ਇਹਦੇ ਵਿੱਚ। ਇਹ ਵੀ ਤੁਸੀਂ ਦੋ ਹਜ਼ਾਰ ਦੇ ਵਿੱਚ ਸੂਟ ਲੈ ਸਕਦੇ ਹੋ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਆ ਗਿਆ, ਬਹੁਤ ਸੋਹਣਾ ਫੰਕਸ਼ਨਲ ਸੂਟ, ਬਾਂਦਨੀ ਪ੍ਰਿੰਟ ਦੇ ਵਿੱਚ, ਮਸਲੀਨ ਦੇ ਵਿੱਚ, ਨੈਕ ਤੇ ਬਹੁਤ ਪਿਆਰਾ ਵਰਕ ਨੈਕ ਤੇ ਹੋਇਆ, ਵੀ ਬ੍ਰੌਡ ਦੇ ਵਿੱਚ ਬਣੀ ਹੈ। ਬਹੁਤ ਸੋਹਣਾ ਬਾਂਦਨੀ ਪ੍ਰਿੰਟ ਦੇ ਵਿੱਚ। ਇਹ ਤਾਂ ਆ ਗਈ ਆਪਣੀ ਸ਼ਰਟ ਮਸਲੀਨ ਦੇ ਵਿੱਚ, ਮਸਲੀਨ ਦੀ ਉਹ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਬੜਾ ਪਿਆਰਾ ਮਸਲੀਨ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਵਰਕ ਹੈ ਜੀ, ਬਹੁਤ ਪਿਆਰਾ ਵਰਕ ਫੋਰ ਸਾਈਡ, ਨਾਲ ਦੀ ਪੱਟੀ ਲਗਾ ਕੇ ਵੀ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਵਿੱਚ ਬੂਟੀ ਹੈ ਸਾਰੀ ਸ਼ਰਟ ਦੁਪੱਟੇ ਦੇ ਵਿੱਚ। ਕਲਰ ਵੀ ਬੜਾ ਪਿਆਰਾ। ਇਹ ਲੁੱਕ ਆਣੀ ਹੈ ਜੀ ਸੂਟ ਦੀ, ਬਹੁਤ ਪਿਆਰਾ ਸੂਟ ਹੈ। ਇਹਦਾ ਓਰੀਜਨਲ ਰੇਟ ਵੀ ਲੱਗਿਆ ਹੋਇਆ, ਅੱਜ ਤੁਹਾਨੂੰ ਪੱਚੀ ਸੌ ਦੇ ਵਿੱਚ ਮਿਲ ਰਿਹਾ ਜੀ ਇਹ ਵਾਲਾ ਸੂਟ। ਪੱਚੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਲੈ ਸਕਦੇ ਹੋ। ਇਹ ਵਿਦਆਊਟ ਲਾਈਨਿੰਗ ਵੀ ਤੁਸੀਂ ਸੂਟ ਸਟਿਚ ਕਰਵਾ ਸਕਦੇ ਹੋ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਪੱਚੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੱਚੀ ਸੌ। ਨੈਕਸਟ ਸੂਟ ਆ ਗਿਆ ਆਪਣਾ, ਇਹ ਵੀ ਸਿਲਕ ਤੇ ਆ, ਵਿੱਚ ਬੂਟੀ, ਬਹੁਤ ਸੋਹਣਾ ਗ੍ਰੀਨ ਮੋਰ ਪੰਖੀ ਕਲਰ, ਨੈਕ ਤੇ ਸਾਰਾ ਹੈਂਡ ਵਰਕ, ਬਹੁਤ ਸੋਹਣਾ ਹੈਂਡ ਵਰਕ ਹੋਇਆ ਨੈਕ ਤੇ। ਸਿਲਕ ਦੇ ਵਿੱਚ ਹੈ ਜੀ ਇਹ ਸੂਟ ਤੇ ਸਿਲਕ ਦੀ ਉਹ ਬਾਟਮ ਹੈ ਜੀ ਨਾਲ ਤਿੰਨ ਮੀਟਰ ਦੀ ਤੇ ਪਿਓਰ ਦਾ ਦੁਪੱਟਾ, ਸਾਰੇ ਦੁਪੱਟੇ 'ਚ ਵੀ ਵਰਕ ਹੈ ਜੀ। ਇਹ ਦੇਖੋ ਕਿੰਨਾ ਪਿਆਰਾ ਸੂਟ ਬਣ ਕੇ ਬੜੇ ਸੋਹਣੇ ਲੱਗਦੇ ਐਵੇਂ ਦੇ ਸੂਟ। ਇਹ ਲੁੱਕ ਆ ਜਾਣੀ ਹੈ। ਪੱਚੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, ਪੱਚੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਲੈ ਸਕਦੇ ਹੋ ਤੁਸੀਂ। ਕਲਰ ਆਪਸ਼ਨ ਨਹੀਂ ਹੈਗੀ, ਸਿੰਗਲ ਸਿੰਗਲ ਸੂਟ ਆਫ ਦੇ ਵਿੱਚ। ਤੇ ਨੈਕਸਟ ਸੂਟ ਆ ਗਿਆ ਪਿਓਰ ਮਸਲੀਨ ਦਾ ਹੈ ਜੀ, ਇਹ ਵੀ ਬਿਲਕੁਲ ਪਿਓਰ ਮਸਲੀਨ ਦਾ, ਬੜਾ ਸੋਹਣਾ ਗਾਜਰੀ ਪਿੰਕ ਗਾਜਰੀ ਜਿਹਾ ਕਲਰ ਹੈ ਡਿਫਰੈਂਟ। ਤਿੰਨ ਮੀਟਰ ਦੀ ਸ਼ਰਟ ਹੈ ਜੀ ਇਹ ਵੀ ਆਪਣੀ, ਤਿੰਨ ਤੋਂ ਵੀ ਜ਼ਿਆਦਾ ਹੀ ਹੈ ਸ਼ਰਟ ਦਾ ਫੈਬਰਿਕ। ਜਿਨ੍ਹਾਂ ਦਾ ਹੈਵੀ ਨਾਪ ਹੈ ਆਰਾਮ ਨਾਲ ਬਣਾ ਸਕਦੇ ਹੋ ਤੁਸੀਂ। ਬਹੁਤ ਸੋਹਣੀ ਬੂਟੀ ਤੇ ਘੇਰੇ ਤੇ ਬਹੁਤ ਸੋਹਣਾ ਵਰਕ, ਤੇ ਇਹ ਬਾਜੂ ਆ ਜਾਣੀ ਹੈ ਜੀ, ਇਹ ਬਾਜੂ ਤੇ ਆ ਜਾਣਾ ਬਾਂਦਨੀ ਪ੍ਰਿੰਟ। ਤਿੰਨ ਮੀਟਰ ਦੀ ਸ਼ਰਟ ਹੈ, ਪਿਓਰ ਮਸਲੀਨ ਦਾ ਸੂਟ। ਇਹ ਤਾਂ ਆ ਗਈ ਸ਼ਰਟ ਆਪਣੇ ਪਿਓਰ ਮਸਲੀਨ ਦੀ, ਤੇ ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਬਾਂਦਨੀ ਪ੍ਰਿੰਟ ਦੇ ਵਿੱਚ ਦੁਪੱਟਾ। ਸਾਰੇ ਦੇ ਵਿੱਚ ਜਿਹੜਾ ਘੇਰੇ ਤੇ ਬਾਰਡਰ ਹੈ, ਉਹੀ ਬਾਰਡਰ ਲੱਗਿਆ ਹੋਇਆ। ਬਹੁਤ ਪਿਆਰਾ ਸੂਟ। ਜਿਹੜੇ ਆਫ ਤੇ ਹੁੰਦੇ ਆ ਸੂਟ, ਇਹ ਬਹੁਤ ਸੋਹਣੇ ਹੁੰਦੇ ਆ ਸੂਟ, ਪਰ ਇਹ ਤਾਂ ਸਿੰਗਲ ਸਿੰਗਲ ਹੋਣ ਕਰਕੇ ਉਸ ਦਿਨ ਰਿਸਪੌਂਸ ਬਹੁਤ ਵਧੀਆ ਮਿਲਿਆ, ਤਾਂ ਕਰਕੇ ਅਸੀਂ ਸੋਚਿਆ ਵੀ ਹੁਣ ਆਫ ਦੇ ਵਿੱਚ ਸੂਟ ਕੱਢ ਦਿਆ ਕਰਾਂਗੇ। ਇਹ ਵੀ ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਹੈ, ਠੀਕ ਆ। ਪੱਚੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਬਹੁਤ ਪਿਆਰਾ ਦੁਪੱਟੇ ਦੇ ਨਾਲ। ਨੈਕਸਟ ਸੂਟ ਆ ਗਿਆ, ਬਿਲਕੁਲ ਪਿਓਰ ਮਸਲੀਨ ਤੇ ਹੈ, ਬਹੁਤ ਸੋਹਣਾ ਡਿਜ਼ਾਈਨਰ ਸੂਟ। ਇਹ ਦੇਖੋ, ਪਿਓਰ ਮਸਲੀਨ ਤੇ ਹੈ ਜੀ, ਡਿਜ਼ਾਈਨਰ ਸੂਟ ਹੈ। ਇਹ ਤਾਂ ਆ ਗਈ ਸ਼ਰਟ ਤੇ ਪਿਓਰ ਮਸਲੀਨ ਦੀ ਉਹ ਬਾਟਮ ਹੈ ਜੀ ਨਾਲ ਗ੍ਰੇ ਕਲਰ ਦੀ, ਬਿਲਕੁਲ ਪਿਓਰ ਮਸਲੀਨ ਚ, ਤੇ ਨਾਲ ਹੈਗਾ ਪਿਓਰ ਮਸਲੀਨ ਦਾ ਹੀ ਦੁਪੱਟਾ। ਬੜਾ ਪਿਆਰਾ ਸੂਟ ਹੈ ਇਹ, ਬਣ ਕੇ ਬਹੁਤ ਸੋਹਣੀ ਲੁੱਕ ਆਣੀ ਹੈ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ ਇਹ ਵਾਲੇ ਸੂਟ ਦਾ। ਇਹ ਲੁੱਕ ਆ ਜਾਣੀ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਆ ਗਿਆ, ਔਰਗੈਂਜ਼ਾ ਤੇ ਹੈ, ਫਰੋਜ਼ੀ ਕਲਰ ਦੇ ਵਿੱਚ, ਸਾਰਾ ਪੈਚ ਵਰਕ ਹੋਇਆ। ਇਹ ਸਾਰਾ ਵਰਕ ਹੈ ਜੀ, ਪੇਂਟ ਹੋਇਆ, ਹੈਂਡ ਪੇਂਟ ਤੇ ਪੈਚ ਵਰਕ ਹੋਇਆ ਸ਼ਰਟ ਤੇ, ਤੇ ਘੇਰੇ ਤੇ ਵੀ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਤਾਂ ਸ਼ਰਟ ਆ ਗਈ ਪਿਓਰ ਮਸਲੀਨ ਦੀ ਬਾਟਮ ਨਾਲ, ਤੇ ਪਿਓਰ ਟੈਬੀ ਦਾ ਦੁਪੱਟਾ, ਸਾਰੇ ਤੇ ਹੈਂਡ ਪੇਂਟ ਹੋਇਆ ਤੇ ਨਾਲ ਵਰਕ। ਪੂਰੇ ਢਾਈ ਮੀਟਰ ਦਾ ਦੁਪੱਟਾ, ਬਹੁਤ ਪਿਆਰਾ। ਦੁਪੱਟੇ ਦੀ ਫਿਨਿਸ਼ਿੰਗ ਪ੍ਰੋਪਰ ਲੇਸ ਦੇ ਨਾਲ ਹੋਈ ਵੀ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਚ ਆਪਣੇ ਕੋਲ ਇੱਕ ਕਲਰ ਹੋਰ ਹੈਗਾ, ਸਾਰੇ ਤੇ ਵਰਕ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਪਿਆਰਾ। ਇਹ ਸਾਰਾ ਵਰਕ ਕੀਤਾ ਹੋਇਆ, ਨਾਲ ਹੈਂਡ ਪੇਂਟ, ਪਿਆਰਾ ਵਰਕ ਘੇਰੇ ਤੱਕ। ਇਹ ਤਾਂ ਸ਼ਰਟ ਆ ਗਈ ਪਿਓਰ ਮਸਲੀਨ ਦੀ ਬਾਟਮ ਨਾਲ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਹੀ, ਸੌਰੀ, ਪਿਓਰ ਟੈਬੀ ਦਾ ਦੁਪੱਟਾ। ਇਹ ਦੇਖੋ, ਦੁਪੱਟੇ ਤੇ ਬਹੁਤ ਸੋਹਣਾ ਹੈਂਡ ਪੇਂਟ ਹੋਇਆ ਦੁਪੱਟੇ ਤੇ। ਪਿਆਰਾ ਸੂਟ ਹੈ। ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਸੂਟ ਆ ਗਿਆ, ਇਹ ਵੀ ਔਰਗੈਂਜ਼ਾ ਤੇ ਹੈ, ਯੈਲੋ ਕਲਰ ਦੇ ਵਿੱਚ। ਇਹ ਸਾਰੇ ਸਿੰਗਲ ਸਿੰਗਲ ਸੂਟ ਆ ਆਪਣੇ ਕੋਲ। ਇਹ ਤਿੰਨ ਮੀਟਰ ਦੀ ਹੈ ਜੀ ਸ਼ਰਟ। ਇਹ ਵੀ ਔਰਗੈਂਜ਼ਾ ਦੇ ਵਿੱਚ, ਬਨਾਰਸੀ ਲੁੱਕ ਦੇ ਵਿੱਚ ਸਾਰਾ ਵਰਕ ਕੀਤਾ ਹੋਇਆ, ਹੈਂਡ ਪੇਂਟ ਹੋਇਆ ਵਿੱਚ, ਇਹ ਵਾਲਾ ਵਰਕ ਕੀਤਾ ਹੋਇਆ ਵਿੱਚ। ਇਹ ਤਾਂ ਆ ਗਈ ਆਪਣੀ ਸ਼ਰਟ ਫਰੰਟ, ਇਹ ਬੈਕ ਆ ਜਾਣਾ ਪੱਲਾ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਸਲੀਵਸ ਤੇ ਆ ਜਾਣਾ ਜੀ ਬਾਰਡਰ। ਲਾਈਟ ਯੈਲੋ ਕਲਰ ਹੈ, ਨਾਲ ਹੈਗੀ ਹੈ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਤੇ ਔਰਗੈਂਜ਼ਾ ਦਾ ਹੀ ਦੁਪੱਟਾ। ਦੁਪੱਟੇ ਤੇ ਵਰਕ ਕੀਤਾ ਹੋਇਆ ਬਹੁਤ ਸੋਹਣਾ, ਨਾਲ ਪੂਰਾ ਢਾਈ ਮੀਟਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਕਿੰਨਾ ਪਿਆਰਾ। ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਤੁਸੀਂ ਲੈ ਸਕਦੇ ਹੋ। ਪੱਚੀ ਸੌ ਪ੍ਰਾਈਸ ਹੈ। ਇਹ ਸਾਰੇ ਸਿੰਗਲ ਸਿੰਗਲ ਸੂਟ ਦਿਖਾਏ ਆ ਮੈਂ ਤੁਹਾਨੂੰ। ਇਹਦਾ ਪੱਚੀ ਸੌ ਪ੍ਰਾਈਸ ਹੈ ਜੀ। ਬਾਕੀਆਂ ਦੇ ਪ੍ਰਾਈਸ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦੇ, ਫਿਰ ਵੀ ਕੋਈ ਡਾਊਟ ਹੁੰਦਾ ਤੁਸੀਂ ਨੰਬਰ ਤੇ ਮੈਸੇਜ ਕਰਕੇ ਕਨਫਰਮ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.